ਤੇਰੇ ਕਿੱਥੇ ਖੜਦਾ ਦੱਸ ਮੈਨੂੰ।
ਪਿੰਗਲੇ ਆਸ਼ਰ ਬਾਬੇ ਤੁਹਾਨੂੰ
ਕੋਈ ਪਿੰਗਲਾ ਆਸ਼ਰਮ ਨਹੀਂ ਮੈਂ ਵੇਖ ਲਿਆ ਆ ਆ ਵੇਖੋ ਤੁਹਾਡਾ ਪਿੰਗਲਾ ਆਸ਼ਰਮ ਆ ਤੁਹਾਡਾ ਲੱਗਾ ਪਿੰਗ ਪਿੰਗਲਾ ਆਸ਼ਰਮ ਆਵੇ ਕੋਈ ਨੰਬਰ ਹੈਗਾ ਤੁਹਾਡਾ ਆ ਨੰਬਰ ਤੁਸੀਂ ਕੱਟ ਕੇ ਲਾਏ ਆ।
ਲੈ
ਉਹ ਨਾ ਦੋ ਨੰਬਰ ਦੋ
ਫਿਰ ਉਹ 300 ਰੁਪਏ ਦਿਹਾੜੀ ਦੇ ਨੇ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ ਆਪਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਡੁਪਲੀਕੇਟ ਨੰਬਰ ਦਿੱਤਾ ਇਹਨਾਂ ਨੇ
ਸ੍ਰੀ ਅਨੰਦਪੁਰ ਸਾਹਿਬ ਕਿਲ੍ਹਾ ਆਨੰਦਗੜ੍ਹ ਜਥੇਦਾਰ ਚੰਨਾ ਸਿੰਘ ਬੋਲ ਰਿਹਾ ਮੈਂ
ਆਓ ਇਧਰ
ਹੋ ਗਿਆ ਕੰਮ ਜਿਹੜਾ ਹੋਣਾ ਉਹ
ਇਹ ਬਿਰਧ ਆਸ਼ਰਮ ਦਾ ਲੈ ਕੇ ਨਾਂ ਪਹਿਲੋਂ ਪਟਿਆਲੇ ਦਾ ਲਿਆ ਫਿਰ ਇਹਨਾਂ ਅੰਮ੍ਰਿਤਸਰ ਲਿਆ ਸਾਡਾ ਹੈੱਡ ਆਫਿਸ ਅੰਮ੍ਰਿਤਸਰ ਆ। ਇਹ ਵਾਰੂ ਕਹਿੰਦਾ ਵਾਂਦਾ ਮੈਂ 300 ਰੁਪਿਆ ਦਿਹਾੜੀ ਲੈਣਾ ਵਾ। ਇਹ ਵੀ ਦਿਹਾੜੀ ਜਾ ਰਿਹਾ। ਆ ਇਹਨਾਂ ਦਾ ਮੁਖੀ ਬਣਿਆ ਵਾ। ਮੁਖੀ ਨਹੀਂ ਆ ਵੇਖੋ ਆ ਭੋਲਿਆਂ ਭਾਲਿਆਂ ਲੋਕਾਂ ਕੋ ਮਾਲ ਲੈਣ ਦੇ ਆ ਕਣਕ ਦੇ ਦੇਣੇ ਆ। ਕਿ ਇਹਨੂੰ ਆਂਦੇ 100 ਦੋ ਜੇ ਕੋਈ 100 ਦਿੰਦਾ ਨਾ ਮੋਟਾ ਨੋਟ ਦੋ ਆਵੇ 5-500 ਦਾ ਨੋਟ। ਲਟੇਰਾ ਪਾਲਟੀ ਆ ਪੈਸੇ ਵੇਲੋ ਤੁਹਾਡੇ ਕੋਲ ਮੌਜੂਦ। ਬੋਲੋ ਬਈ ਦੱਸੋ। ਲਟੇਰੇ ਦਾ ਕੌਣ ਜੇ ਦੱਸ ਦੋ ਜੇ ਨਾ ਲਟੇਰੇ ਦੱਸੋਗੇ ਤੇ
ਸਚਾਈ ਦਾ ਉਹ ਸਚਾਈ ਦੱਸੋ ਨਾ ਤੁਸੀਂ ਹੁਣ।
ਕੀ ਦੱਸਾਂ ਕਰਦਾ ਨਾ ਹੋਰ
ਫਿਰ ਇੱਥੇ ਛੁਟਕਾਰਾ ਆ ਜਾਊਗਾ ਤੇ ਜੇ ਤੁਸੀਂ ਇਹ ਐਂਡ ਦੇ ਆਉਂ ਤੇ ਮੈਂ ਕਸੂ ਨਕਲ ਪਰਚਾ ਕਰਾਉਣਾ ਤਾਂ
ਆ ਫਿਰ
ਚਲੋ ਬਾਬਾ ਜੀ ਗਲਤੀ ਮੰਨਿਆ ਵੀ ਚਾਹੀਦਾ ਤੁਹਾਨੂੰ ਮੈਂ ਸ਼ੁਰੂ ਤੋਂ ਬੇਨਤੀ ਤੁਹਾਨੂੰ ਬੇਨਤੀ ਕਰਦਾ ਮੈਂ ਗਲਤੀ ਗਲਤੀ ਮੰਨੇ ਤਾਂ
ਗੱਡੀ ਪਾਉਣ ਕਰਾਉਣੀ ਜੋ ਇਹ ਬਾਬੇ ਦੇ ਨਾਂ ਦੇ ਕਾਗਜ਼ ਹੈਗੇ ਆ। ਇਹ ਗ- ਇਹ ਗੱਡੀ ਦੇ ਕਾਗਜ਼ ਹੈਗੇ ਆ ਜਿਹੜੇ ਬਾਬੇ ਦਾ ਨਾਂ ਲੈਂਦੇ ਨੇ
ਪਾਉ ਆਓ ਐਨੋ ਹੀ ਐਨੋ ਹੀ।
ਬਾਬਾ ਜੀ ਗਲਤੀ ਮੰਨੇ ਤੁਸੀਂ ਕਿੱਥੇ ਕਿੱਥੇ ਖਿਲਾਵਾ ਕਿੱਥੇ ਕਿੱਥੇ ਵਾਹੀਂ ਸਭ ਮੂੰਹ
ਗੱਡੀ ਦੇ ਨਾਂ ਦਾ ਕਾਗਜ਼- ਕਾਗਜ਼ ਹੈਗੇ ਆ। ਇਹ ਗੁਰੂ ਪਿਆਰਿਆ ਲਟੇਰਾ ਪਾਰਟੀ ਫੜੀ ਪਿੰਡ ਦਸੰਦਾ ਸਿੰਘ ਤਲਵੰਡੀ ਅੱਜ ਚਾਰ ਦਿਨ ਹੋ ਗਏ ਗੱਡੀ ਇਹਨਾਂ ਦੇ ਮਗਰ ਇੱਕ ਦਿਨ ਮੈਂ ਚਾਟੀ ਪਿੰਡ ਘੇਰੀ ਸੀ ਉਹ ਦਿਨ ਗੱਡੀ ਇਹ ਹੀ ਬੰਦੇ ਹੋਰ ਹੀ।
ਮੰਡੀ ਦੇ ਸੋਲਾ ਸਿੰਘ
ਗੱਡੀ ਇਹੋ ਹੀ ਆਉਂਦੀ ਆ ਇਹ ਆਉਂਦੀ ਅੰਮ੍ਰਿਤਸਰੋਂ ਕਿਰਾਏ ਤੇ।
ਬੰਦੇ ਦਿਹਾੜੀ ਤੇ
ਤੇ ਤੈਨੂੰ ਮੈਂ ਉਦੋਂ ਜੇਠੂ ਵਾਲੀ ਵੀ ਘੇਰਿਆ ਸੀ ਤੁਸੀਂ ਉਦੋਂ ਦੋ ਜਣੇ ਨਾਲ ਤੇਰੇ ਮੁੰਡਾ
ਚਲੋ ਬਾਬਾ ਜੀ, ਨਾਲ ਸਰਪੰਚ ਨਾਲ ਲਓ ਨਾਲ ਸਰਪੰਚ ਨਾਲ ਲਓ ਇਹਨੂੰ ਤੇ
ਹੈਂ
ਹੋਰ ਹੀ ਜੇਠੂ ਵਾਲੀ ਘੇਰਿਆ ਨਾ ਤੈਨੂੰ ਮੈਂ ਇਹ ਇੱਕ
ਸਰਪੰਚ ਸਾਹਿਬ ਨਾਲ ਗੱਡੀ ਘੇਰੀ ਨਾਲ
ਅੱਛਾ।
ਦਿਨ ਜੇਠੂ ਵਾਲੀ ਮੈਂ ਗੱਡੀ ਘੇਰੀ ਆ।
ਸਰਪੰਚ ਸਾਹਿਬ।
ਕਰੋਗੇ ਅਸੀਂ ਅਸੀਂ ਜਿਹੜਾ ਹੈਗੇ ਹਾਂ ਸਾਰੇ ਹੁਣ
ਮੇਰੇ ਨਗਰ ਚ।
ਉਹ ਚਲੋ ਜਿਹੜੇ ਮਰਜ਼ੀ ਹੋਣ ਨਾ ਹੋਣ ਤੁਸੀਂ ਤਾਂ ਜਿਹੜੇ ਹੁਣ ਨਾ ਹੋਣ
ਸਾਰਿਆਂ ਦੀ ਵੀਡੀਓ ਸਰਪੰਚ ਸਾਹਿਬ ਇੱਥੇ ਆ ਲਾਗੇ ਇੱਥੇ ਆ ਇੱਧਰ ਅੱਗੇ ਆ ਆਨੂੰ ਲਟੇਰੇ ਨੂੰ ਵੱਡੇ ਨੂੰ ਅੱਗੇ ਕਰੋ ਨਾ। ਆਵੇ ਹੁਣ ਇਹਦੇ ਹੱਥ ਕੰਮਣ ਡਏ ਆ। ਇਹ ਮਾਫੀ ਮੰਗਦੇ ਨੇ ਉਹ?
ਚਲੋ ਮਾਫੀ ਮੰਗਦੇ ਬਾਬਾ ਜੀ ਕਹਿੰਦੇ ਵੀ ਤੁਹਾਡੇ ਕੋਲ
ਕਿਹਦੇ ਕੋ ਮੰਗਦੇ ਹੋ ਮਾਫੀ ਮੇਰੇ ਕੋ ਨਹੀਂ
ਤਾਂ
ਮਾਫੀ
ਮੰਗਣੀ ਆ ਇੱਕੋ ਹੀ ਮੰਗੋ
ਗੁਰੂ ਘਰੋਂ ਗੁਰੂ ਘਰੋਂ ਮੰਗੋ।
ਸਾਰੀ ਸੰਗਤ
ਸਰਪੰਚ ਕੋ ਆ ਉਹਨਾਂ
ਗੁਰੂ ਗੁਰੂ ਘਰੋਂ ਮੰਗੋ
ਕੋਲ ਮੰਗ ਲੈਂਦੇ
ਮੌਜੂਦਾ ਸਰਪੰਚ ਜਿਹੜੀ ਪੰਚਾਇਤ ਆ।
ਹਾਂ ਗੁਰੂ ਘਰੋਂ ਉੱਤੋਂ ਮੰਗੋ ਜਿਹੜੇ ਮਹਾਰਾਜ ਦੇ
ਇਹ ਕਰੋਗੇ ਗਾਂ ਕੰਮ
ਨਹੀਂ ਕਰਦੇ ਬਾਬਾ ਜੀ
ਘਰੋਂ ਜਿੱਥੋਂ ਤੇ ਠੱਗੀਆਂ
ਕਰੋਗੇ
ਨਹੀਂ ਤੁਹਾਡੇ ਬਾਬਾ ਜੀ ਬੇਨਤੀ ਆਉਂਦੇ ਵੀ ਕਹੇ ਮੰਨਦਾ ਅਸੀਂ ਗਲਤੀ ਮੰਨ ਲਈ ਤੁਹਾਡੇ ਕੋਲ ਅੰਦਰ ਨੂੰ ਮੂੰਹ ਕਰਕੇ ਕਰ ਦੇਣਾ
ਮਾਰਦੇ ਜਿਹਦੇ ਨਾਂ ਨੂੰ ਨਹੀਂ ਗਲਤੀ ਗੁਰੂ ਘਰੋਂ ਮੰਗੋ ਉੱਥੇ ਫਿਰ ਜਗ੍ਹਾ ਨੂੰ ਮੂੰਹ ਕਰਕੇ ਆਓ
ਉਹ ਬਾਬੇ ਰਾਏ ਰਾਮ ਖੜੋ ਇਹਨਾਂ ਨੂੰ।
ਮੈਂ ਕਰ
ਇਹਨਾਂ ਨੂੰ ਬਾਬੇ ਰਾਏ ਰਾਮ ਖੜੋ।
ਉਧਰ ਮੰਗੋ
ਇਹ ਲਟੇਰਾ ਪਾਲੀ ਲਟੇਰਾ ਪਾਰਟੀ ਗੁਰੂ ਪਿਆਰੋ ਅੰਮ੍ਰਿਤਸਰ ਦੇ ਆ।
ਚਲੋ ਗੁਰੂ ਘਰ ਗੁਰੂ ਘਰ ਵੀ ਕਰ ਲੈਣੇ ਤੁਹਾਡੇ ਵੀ ਕਰ ਲੈਣੇ ਬਾਬਾ ਜੀ ਹੋਰ ਦੱਸੋ ਤੇ ਗਲਤੀ ਮੰਨੇ ਵੀ ਤੁਹਾਡੇ
ਇਹ ਭੋਲਿਆ ਭਾਲਿਆ ਲੋਕਾਂ ਨੂੰ ਕਹਿੰਦੇ ਆ ਜੇ ਕੋਈ 100 ਦਿੰਦਾ ਉਹਨੂੰ ਆਂਦੇ ਮੋਟਾ ਨੋਟ ਦਿਓ।
ਹਾਂ
ਮੋਟਾ ਨੋਟ ਮੰਗਦੇ ਆ ਵਾ ਸਾਡੇ ਕੋਲ ਮੌਜੂਦਾ ਇੱਧਰ ਆ ਵੀਰ। ਆਹ ਲੈ ਵੀਰ ਨੇ 100 ਰੁਪਿਆ ਦਿੱਤੀ ਸੇਵਾ। ਇਹ ਆਂਦਾ ਮੋਟਾ ਨੋਟ ਦਿਓ।
ਹੂੰ।
ਅੱਗੇ ਤਰਸੇ ਕਿਵੇਂ ਦਿੱਤੇ ਆ
ਆਪ ਜਰਾ ਆ ਬਿਮਾਰ ਉੱਠਿਆ ਏ।
ਚਲੋ ਸਾਹਿਬ ਬਹਾਦਰ ਗਲਤੀ ਮੰਨੇ ਵੀ ਸਾਹਿਬ ਬਹਾਦਰ ਹੋ ਦੱਸੋ
ਹਾਂ ਮਹਾਰਾਜ ਤੇਰੇ
ਇਹ ਮਰਨ ਕਿਨਾਰੇ ਗਿਆ ਵਿਚਾਰਾ।
ਹੋਰ ਦੋ ਚਾਰ ਵਚਨ ਕਹੋਗੇ ਤਾਂ ਆਪਾਂ ਤੁਹਾਨੂੰ ਗੁੱਸਾ ਨਾ ਕਰਨਾ ਬਾਬਾ ਜੀ ਤੁਸੀਂ ਬੋਲਦੇ ਹੋ ਦੱਸੋ ਕਰੋ ਮਾੜਾ
ਮੈਂ ਗੁਰਦਾਰੇ ਕਰੋ ਜੋ ਕਰਨਾ ਤੁਸੀਂ ਗੁਰਦਾਰੇ ਮੰਗੋ ਮਾਫੀ।
ਗਲਤੀ
ਸਿਆਣੇ ਬਣੇ ਹੈਗੇ ਧੌਲੀ ਦਾੜੀ ਇਹਨਾਂ ਨੂੰ ਕੀ ਆਖੀ ਇਹਨਾਂ ਨੂੰ ਪਹਿਲੋਂ।
ਚਲੋ ਗਲਤੀ ਮੰਨੇ
ਐਸਾ ਕਰਕੇ ਕਰਾਈਆਂ ਨੇ ਦੁਕਾਨਾਂ ਨੂੰ ਦਿਹਾੜੀਆਂ ਪਾਉਂਦੇ ਆ।
ਗੁਰ
ਗੱਡੀ ਚੋਰੀ ਲਈ ਫਿਰਦੇ ਯਾਰ ਮਾਫ ਕਰੋ ਗੱਡੀ ਚੋਰੀ ਦੀ ਆ
ਦੋ ਨੰਬਰ ਦੀ ਗੱਡੀ ਆ। ਮੈਂ ਕਿਹਾ ਇਹ ਜਿਹੜਾ ਪਟਿਆਲੇ ਦਾ ਨਾਂ ਲੈਂਦੇ ਸੀ ਇਹਨਾਂ ਨੂੰ ਕਹਿੰਦੇ ਇਹਨੂੰ ਪਟਿਆਲੇ ਦੇ ਕਾਗਜ਼ ਦੇ ਦਿਓ।
ਗ- ਗੱਡੀ ਦੇ ਨਾਲ ਤੇ ਪਰਚਾ ਹੋਣਾ ਤੁਹਾਡੇ 'ਚ
ਆਹ ਵੇ ਆਹ ਵੇਖੋ ਆਹ ਆਹ ਨੰਬਰ ਜੋ ਟੇਪ ਨਾਲ ਆਏ ਕੱਟ ਕੇ।
ਤੇ ਬੱਚੇ ਸਮਝ ਕੇ ਜਿਹੜਾ ਜੀ ਗਲਤੀ ਮੰਨੇ ਵੀ ਤੁਹਾਡੇ ਕੋਲ ਮਾਫ ਕਰੋ ਦੱਸੋ
ਮੈਂ ਉਹ ਗੁਰੂ ਕਾਰੀ ਸਾਹਿਬ ਸੰਗਤ ਦੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਇਹਨਾਂ ਲਟੇਰਿਆਂ ਕੋ ਬਚੋ।
ਸਾਹਿਬ ਬਣਾ ਕੇ ਹਾਂ
ਉਧਰ ਗੁਰੂ ਘਰੋਂ ਮੰਗੋ ਬਾਬੇ ਕੋ ਕੋਈ
ਲਟੇਰਿਆਂ ਕੋ ਬਚੋ।
ਚਲੋ ਸੰਗਤ
ਉਹ ਬੀਬੀਆਂ ਕੱਲੀਆਂ ਘਰ ਆ ਬੀਬੀਆਂ ਪਾਈ ਜਾਂਦੀਆਂ ਦਾਦਾ ਬੀਬੀ ਪੰਜਾਹ ਪੰਜਾਹ ਭੋਲੀਆਂ
ਪਿੰਡ ਆਈ ਗਰਾਈ ਨਾ ਦੋਗੇ ਨਾ
ਹਾਂ
ਵਿਚਾਰੀਆਂ ਦੇਈ ਜਾਂਦੀਆਂ ਇਹ ਦੁਕਾਨਾਂ ਨੂੰ ਜਾ ਕੇ ਤੜਕੇ ਲਾਉਂਦੇ ਆ।
ਕੋਈ ਕਰਾਈ ਜਾਂਦਾ ਰਾਹ ਦੋਸਤੋ ਵੇਖਣਾ ਤੇ ਗਲਤੀ ਮੰਨੇ ਵੀ ਕਿਸੇ ਦਾ
ਬਿਲਕੁਲ ਜੀ ਬਿਲਕੁਲ।
ਜਾਓ ਟਾਈਮ ਨਾਲ ਨਿਕਲ ਜਾਓ ਨਹੀਂ ਤੇ ਗਾਣੇ ਪਰਾਗ ਤੁਹਾਨੂੰ
ਚਲੋ ਠੀਕ ਹੈ ਬੜੀ
ਜਾ ਚੱਲ ਜਾਓ ਮਾਂ ਨਹੀਂ ਤੁਹਾਨੂੰ ਮਿਲਣੀ ਹੁਣ।
ਬਾਰੇ ਪਾਈ
ਜਾਓ ਜਾਓ ਜੀ
ਇੰਨਾ ਬੜਾ ਤੁਹਾਡਾ।
ਜੇ ਹੁਣ ਕਿਤੇ ਵੇਚ ਲਿਆ ਨਾ।
ਵਾਹਿ ਖਾਲਸਾ ਵਾਹਿ ਫਤਿਹ।